1 ਤਰੀਕ ਨੂੰ ਮੇਰੇ ਘਰ ਚੋਰੀ ਹੋਈ ਸੀ ਤੇ ਝੁਲਣਾ ਮਹਿਲ, ਤੇ ਅੱਜ ਤਕਰੀਬਨ 28 ਦਿਨ ਹੋ ਗਏ ਆ ਤੇ ਕੋਈ ਉਹ ਮਤਲਬ ਟਰੇਸ ਨਹੀਂ ਹੋਏ ਬੰਦੇ, ਨਹੀਂ ਪਤਾ ਲੱਗੇ ਹਾਲੇ ਤੱਕ, ਚੋਰੀ ਟਰੇਸ ਨਹੀਂ ਹੋਈ। ਤਕਰੀਬਨ 950 ਗ੍ਰਾਮ ਸੋਨਾ ਸੀ, ਮਤਲਬ 1.5 ਕਰੋੜ ਦੀ।
ਕੈਸ਼ ਵਗੈਰਾ ਵੀ ਹੈ?
ਕੈਸ਼ ਵੀ ਸੀ ਜੀ, 4.5 ਲੱਖ ਰੁਪਈਆ।
ਕੀ ਕਹਿਣਾ ਕੀ ਹੈ ਪੁਲਿਸ ਪ੍ਰਸ਼ਾਸਨ ਦਾ ਹੁਣ?
ਪ੍ਰਸ਼ਾਸਨ ਦਾ ਕਹਿੰਦੇ ਅਸੀਂ ਲੱਗੇ ਦੇ ਆ, ਪਰ ਚਲੋ 28 ਦਿਨ ਹੋ ਗਏ ਆ ਜੀ, ਕੋਈ ਹਾਲੇ ਤੱਕ ਕੁਝ ਨਹੀਂ ਪਤਾ ਲੱਗਾ।
ਕਿੰਨੀ ਕੁ ਭਾਜੀ ਦਿੱਕਤ ਹੁੰਦੀ, ਸਾਰੀ ਜ਼ਿੰਦਗੀ ਦੀ ਕਮਾਈ ਆ।
ਦੇਖੋ, ਆ ਬੱਚੇ ਜੀ ਨਾਲ ਛੋਟੇ ਛੋਟੇ, ਮਤਲਬ ਮੈਂ ਜੀ ਦੁਕਾਨ ਰੈਨੋਵੇਸ਼ਨ ਤੇ ਲਾਈ ਦੀ ਆ, ਤਕਰੀਬਨ ਸਾਰੇ ਸ਼ਹਿਰ ਨੂੰ ਹੀ ਪਤਾ। ਮੇਰੀ ਤੇ ਜ਼ਿੰਦਗੀ ਜਿਹੜੀ ਆ ਬਿਲਕੁਲ ਬਦਲ ਗਈ ਆ ਜੀ। ਮੈਂ ਸੋਚਿਆ ਸੀ ਕਿ 14-15 ਤਰੀਕ ਨੂੰ ਮਹੂਰਤ ਕਰਨਾ ਸੀ ਦੁਕਾਨ ਦਾ, ਮੇਰੀ ਤੇ ਲਾਈਫ ਜਿਹੜੀ ਬਿਲਕੁਲ ਪਲਟੀ ਮਾਰ ਗਈ ਆ।
ਲੋਕ ਵੀ ਤੰਗ ਕਰਦੇ ਜਿਨ੍ਹਾਂ ਦਾ ਕੋਈ ਸਮਾਨ ਹੀ ਤੁਹਾਡੇ?
ਨਹੀਂ ਨਹੀਂ ਜੀ, ਮੇਰੀ ਗੱਲ ਨਹੀਂ ਸਮਝੇ। ਮੈਂ ਦੇਣਾ ਕਿਸੇ ਦਾ ਨਹੀਂ ਕੋਈ।
ਅੱਛਾ, ਆਪਣਾ ਹੀ।
ਹਾਂ, ਸਾਰਾ ਜੋ ਗਿਆ ਮੇਰਾ ਗਿਆ, ਮਤਲਬ ਕੋਈ ਦੇਣਦਾਰੀ, ਕੋਈ ਮੇਰੀ ਇੰਸ਼ੋਰੈਂਸ ਨਹੀਂ ਹੈਗੀ, ਕੋਈ ਮੇਰੀ ਦੇਣਦਾਰੀ ਨਹੀਂ ਹੈਗੀ। ਜੇ ਮੈਂ ਕਿਸੇ ਦੇ ਥੋੜੇ ਬਹੁਤੇ ਦੇਣੇ ਤੇ ਉਹਨੇ ਵਪਾਰ ਦੇ ਵਿੱਚ ਮੈਂ ਲੈਣੇ ਆ। ਬਸ ਜੋ ਗਿਆ ਮੇਰੇ ਆ ਬੱਚਿਆਂ ਦਾ ਤੇ ਮੇਰਾ ਗਿਆ ਜੀ।
ਜੇਕਰ ਇਹਦੀ ਕਾਰਵਾਈ ਨਹੀਂ ਹੁੰਦੀ ਤੇ ਅੱਗੇ ਤੁਸੀਂ ਕੀ ਐਕਸ਼ਨ ਲਓਗੇ?
ਦੇਖੋ, ਐਕਸ਼ਨ ਮੈਂ, ਛੋਟੀ ਜੀ ਮੇਰੀ ਫੈਮਿਲੀ ਆ, ਨਾ ਮੈਂ ਪੁਲਿਸ ਦੇ ਅਗੇਂਸਟ ਆ ਜਾਣਾ ਤੇ ਨਾ ਹੀ ਮੈਂ ਸਰਕਾਰ ਦੇ ਅਗੇਂਸਟ ਜਾਣਾ, ਕਿਉਂਕਿ ਆ ਦੇਖੋ ਮੇਰੇ ਛੋਟੇ ਛੋਟੇ ਬੱਚੇ ਨੇ। ਮੈਂ ਸਿਰਫ ਇਹੀ ਚਾਹੁੰਦਾ, ਹੱਥ ਜੋੜ ਕੇ ਮੇਰੀ ਇੱਕ ਬੇਨਤੀ ਆ ਕਿ ਮੇਰੀ ਜਿਹੜਾ ਚੋਰ ਆ ਟਰੇਸ ਕੀਤਾ ਜਾਏ, ਮੇਰੀ ਬਸ ਹੈਲਪ ਕੀਤੀ ਜਾਏ। ਮੈਂ ਕਿਸੇ ਦੇ ਅਗੇਂਸਟ ਨਹੀਂ ਕੁਝ ਵੀ, ਸਿਰਫ ਮੇਰੀ ਬੇਨਤੀ ਆ ਪੁਲਿਸ ਨੂੰ ਵੀ, ਸਰਕਾਰ ਨੂੰ ਵੀ ਕਿ ਆ ਚੋਰੀ ਹੱਲ ਕੀਤੀ ਜਾਏ। ਨਹੀਂ, ਹਲੇ ਮਿਲਿਆ ਨਹੀਂ ਜੀ, ਐਸਐਸਪੀ ਸਾਹਿਬ ਨੂੰ ਮਿਲਣਾ।
ਮੁਹੱਲਾ ਨਿਵਾਸੀਆਂ ਨਾਲ ਆਏ ਜਾਂ ਨਾਲ ਕੋਈ?
ਨਹੀਂ, ਸਾਰੇ ਦੇਖੋ ਜੀ ਮੇਰਾ ਪਰਿਵਾਰ ਆ, ਇਹ ਜਿੰਨਾ ਮਹੱਲਾ ਨਾ, ਦੇਖੋ ਚੋਰ ਕੋਈ ਨਾ ਕੋਈ ਮਤਲਬ ਲਾਗੇ ਛਾਗੇ ਦਾ, ਪਰ ਜਿਹੜਾ ਮਹੱਲਾ ਹੈ ਸਾਰਾ ਮੇਰਾ ਪਰਿਵਾਰ ਆ। ਮਤਲਬ ਇੱਕ ਆਵਾਜ਼ ਤੇ ਮੇਰੇ ਨਾਲ ਸ਼ੁਰੂ ਤੋਂ ਹੀ ਸਾਡਾ ਪਰਿਵਾਰ ਆ, ਇਸ ਮੇਰੇ ਨਾਲ ਨੇ ਸਾਰੇ। ਹਾਂਜੀ ਹਾਂਜੀ।
ਜੀ, ਮੇਰਾ ਨਾਮ ਪ੍ਰੀਤੀ ਹੈ। ਅਸੀਂ ਝੂਲਣਾ ਮਹਿਲ ਦੇ ਰਹਿਣ ਵਾਲੇ ਹਾਂ। 1 ਤਰੀਕ ਸਾਡੇ ਘਰ ਚੋਰੀ ਹੋਈ ਹੈ ਤੇ ਹਜੇ ਤੱਕ 28 ਦਿਨ ਹੋ ਗਏ, ਉਹਦਾ ਕੁਝ ਪਤਾ ਨਹੀਂ ਲੱਗਾ ਹੈਗਾ। ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਇਹ ਸਾਡੀ ਛੋਟੀ ਜੀ ਫੈਮਿਲੀ ਹੈਗੀ ਆ, ਅਸੀਂ ਅੱਗੇ ਕਿੱਦਾਂ ਆਪਣਾ ਪਰਿਵਾਰ ਚਲਾਉਣਾ ਹੈਗਾ ਹੈ। ਪ੍ਰਸ਼ਾਸਨ ਕੋਈ ਜਲਦੀ ਤੋਂ ਜਲਦੀ ਇਹਦਾ ਸਾਨੂੰ ਸੋਲਿਊਸ਼ਨ ਕਰਕੇ ਦੇਵੇ, ਸਾਡੀ ਤੇ ਇਹੀ ਮੰਗ ਹੈਗੀ ਜੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਘੱਟ ਤੋਂ ਘੱਟ 1.5 ਕਰੋੜ ਦਾ ਹੋਇਆ ਜੇ ਨੁਕਸਾਨ।
ਪ੍ਰਸ਼ਾਸਨ ਕੀ ਕਹਿੰਦਾ ਇਹ ਗੱਲਬਾਤ ਕਰਦੇ ਹੋ?
ਉਹਨਾਂ ਨੇ ਤੇ ਹਜੇ ਸਾਨੂੰ ਕੁਝ ਨਹੀਂ, ਬਸ ਕਹਿੰਦੇ ਕਰਦੇ ਪਏ ਆ, ਇਹੀ ਹੈ ਹਜੇ ਤੱਕ ਜਵਾਬ ਸਾਨੂੰ ਮਿਲਿਆ ਜੇ।
ਅੱਜ ਮੰਗ ਪੱਤਰ ਦੇਣ ਆਏ ਹੋ?
ਹਾਂਜੀ ਹਾਂਜੀ।
ਕੋਈ ਸਮਾਂ ਦਿੱਤਾ ਜਾਊਗਾ, ਕੋਈ ਧਰਨਾ ਵਗੈਰਾ ਲਾਇਆ ਜਾਊਗਾ ਜਾਂ ਕੀ?
ਨਹੀਂ ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ ਨਹੀਂ।
ਗੱਲਬਾਤ ਹੀ ਕਰਨਾ ਹੈ।
ਅਸੀਂ ਕਿਸੇ ਨਾਲ ਦੇਖੋ ਦੁਸ਼ਮਣੀ ਨਹੀਂ ਪਾਉਣਾ ਚਾਹੁੰਦੇ ਹੈਗੇ। ਅਸੀਂ ਤੇ ਚਾਰ ਜਾਣੇ ਤੇ ਅਸੀਂ ਫੈਮਿਲੀ 'ਚ ਹੈਗੇ ਆ, ਅਸੀਂ ਕਿਸੇ ਨਾਲ ਦੁਸ਼ਮਣੀ ਨਹੀਂ ਪਾ ਸਕਦੇ। ਬਸ ਸਾਡੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਮਿਲੇ, ਸਾਡੀ ਹੋਰ ਕੋਈ ਮੰਗ ਨਹੀਂ ਹੈਗੀ।
ਪਵਨ ਸ਼ਰਮਾ, ਝੂਲਣਾ ਮਹਿਲ। ਸਾਡੇ 28 ਦਿਨ ਪਹਿਲੇ ਸਾਡੇ ਮਹੱਲੇ 'ਚ ਜਿਹੜੀ ਆ ਚੋਰੀ ਹੋਈ ਸੀ ਔਰ ਬੜੀ ਮਤਲਬ ਮਾੜੀ ਗੱਲ ਆ ਵੀ ਪ੍ਰਸ਼ਾਸਨ 28 ਦਿਨ ਤੋਂ ਚੁੱਪਚਾਪ ਕਰਕੇ ਬੈਠਾ। ਕੋਈ ਇੱਥੇ ਉਹਨਾਂ ਨੇ ਆਪਣੀ ਜਿਹੜੀ ਆ ਨਾ ਤੇ ਕੋਈ ਪ੍ਰੋਪਰ ਅਜੇ ਤੱਕ ਕਲੂ ਲੱਭਿਆ, ਨਾ ਕੋਈ ਬੰਦਾ ਫੜੋਇਆ ਸਾਨੂੰ, ਤੇ ਜਿਨ੍ਹਾਂ ਦਾ ਮਤਲਬ ਨੁਕਸਾਨ ਹੋਇਆ ਉਹ ਹਜੇ ਤੱਕ ਪਰੇਸ਼ਾਨ ਨੇ। ਇਸ ਕਰਕੇ ਅਸੀਂ ਤੇ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਇਹਨਾਂ ਨੂੰ ਇਨਸਾਫ ਮਿਲੇ, ਜਿਹੜਾ ਵੀ ਕੋਈ ਬੰਦਾ ਵਾਸਤਵਿਕ ਚ ਹੈਗਾ ਵਾ, ਉਹਨੂੰ ਫੜ ਕੇ ਪ੍ਰਸ਼ਾਸਨ ਜਿਹੜਾ ਸਾਹਮਣੇ ਨਜ਼ਰਾਂ 'ਚ ਲਿਆਏ, ਤਾਂ ਕਿ ਪਤਾ ਲੱਗੇ ਵੀ ਉਹ ਇਹਨਾਂ ਨੂੰ ਵੀ ਇਨਸਾਫ ਮਿਲੇ ਤੇ ਮਹੱਲੇ ਨੂੰ ਵੀ, ਸ਼ਹਿਰ ਨੂੰ ਵੀ ਪਤਾ ਲੱਗੇ ਕਿ ਪ੍ਰਸ਼ਾਸਨ ਨੇ ਕੋਈ ਕੰਮ ਕੀਤਾ।
ਕਿੰਨੇ ਦਿਨ ਹੋਏ ਚੋਰੀ ਹੋਏ?
28 ਦਿਨ ਹੋ ਗਏ।
ਕਿੰਨੇ ਚੋਰੀ ਹੋਈ?
ਕਰੀਬ ਕਰੀਬ 1.5 ਕਰੋੜ।
ਪ੍ਰਸ਼ਾਸਨ ਕੀ ਕਹਿੰਦਾ ਜੋ ਗੱਲਬਾਤ ਕਰਦੇ?
ਅਜੇ ਤੱਕ ਤਾਂ ਕੋਈ ਖਾਸ ਜਵਾਬ ਨਹੀਂ ਦਿੱਤਾ ਉਹਨਾਂ ਨੇ, ਨਾ ਸਾਨੂੰ ਕੋਈ ਅਜੇ ਲੱਗਦਾ ਹੀ ਪਿਆ ਵੀ ਕੋਈ ਖਾਸ ਇੱਥੇ ਕੋਈ ਕਾਰਵਾਈ ਹੋਈ। ਰਜਿਸਟਰ ਤੇ ਹੋ ਗਿਆ।